ਹਾਂਜੀ, ਆ ਜਾਓ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਦੀ ਗੱਲ ਕਰੀਏ। ਦੇਖੋ, ਇਹ ਪਾਣੀ ਜਿੱਦਾਂ ਹੀ ਪਾਣੀ ਦੇ ਵਿੱਚ ਹਿੱਲ-ਜੁਲ ਹੁੰਦੀ ਆ, ਇਹ ਚਮਕਣ ਲੱਗ ਜਾਂਦਾ। ਇੱਦਾਂ ਲੱਗਦਾ ਜਿੱਦਾਂ ਇਹਦੇ ਵਿੱਚ ਕੋਈ ਲਾਈਟ ਚੱਲਦੀ ਹੁੰਦੀ ਆ। ਦੇਖੋ ਕਿੰਨਾ ਸੋਹਣਾ ਲੱਗਦਾ। ਇਹਨੂੰ ਦੇਖ ਕੇ ਬੰਦਾ ਵਿਸਮਾਦ ਹੋ ਜਾਂਦਾ, ਹੈਰਾਨ ਹੋ ਜਾਂਦਾ। ਇਹਨੂੰ ਵਿਗਿਆਨਕ ਤੌਰ ਦੇ ਉੱਤੇ ਬਾਇਓਲੂਮੀਨੇਸ਼ਨ ਕਹਿ ਦਿੰਦੇ ਨੇ। ਜਿਹੜੇ ਜੈਲੀ ਫਿਸ਼ ਜਾਂ ਜੈਲੀ ਫਿਸ਼ ਵਰਗੇ ਜੀਵ ਹੁੰਦੇ ਆ, ਉਹਨਾਂ ਦੇ ਅੰਦਰੋਂ ਇਹ ਰਸਾਇਣਕ ਪਦਾਰਥ ਨਿਕਲਦਾ, ਜਿਹੜਾ ਜਦੋਂ ਵੀ ਹਿੱਲ-ਜੁਲ ਕਰਦਾ ਤਾਂ ਉਹ ਇੱਦਾਂ ਚਮਕਣਾ ਸ਼ੁਰੂ ਹੋ ਜਾਂਦਾ।
क्या आपने कभी समुंदर को ऐसे जादू की तरह चमकते देखा है? यह जादू नहीं बल्कि एक वैज्ञानिक घटना है। इसे कहते हैं बायोल्यूमिनेसेंस। चलिए इसके पीछे की साइंस जानते हैं।
ਇਹ ਤਾਂ ਇਹਦਾ ਵਿਗਿਆਨਕ ਤਰੀਕਾ ਹੋ ਗਿਆ, ਪਰ ਮੈਂ ਸੋਚਦਾ ਹੁੰਦਾ ਕਿ ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਖੇਡ ਆ, ਕਿਉਂਕਿ ਇੱਕ ਐਸਾ ਜੀਵ ਜਿਹਨੂੰ ਆਪਾਂ ਮਾਈਕਰੋਸਕੋਪ ਦੇ ਵਿੱਚ ਦੇਖਦੇ ਹਾਂ, ਇੱਕ ਮਸ਼ੀਨ ਦੇ ਰਾਹੀਂ ਦੇਖ ਸਕਦੇ ਹਾਂ, ਤੇ ਉਹਦੇ ਅੰਦਰ ਕਿਹੜਾ ਕੋਈ ਬੈਟਰੀ ਰੱਖੀ ਹੋਈ ਆ ਵੀ ਉਹਦੇ ਅੰਦਰ ਇੱਦਾਂ ਦੀ ਲਾਈਟ ਦਾ ਜਗਣਾ, ਇਹ ਖੇਡ ਸਿਰਫ ਉਹ ਅਕਾਲ ਪੁਰਖ ਵਾਹਿਗੁਰੂ ਖੇਡ ਸਕਦਾ।
जब कुछ जीव जैसे प्लैंकटन और जेलीफिश एक विशेष रासायनिक पदार्थ रिलीज करते हैं, तो वे एक रासायनिक प्रतिक्रिया के माध्यम से रोशनी पैदा करते हैं। समुंदर की यह चमक जैसे जादू लगती है, पर यह है प्राकृतिक करिश्मा। और जैसे ही आप इस पानी को छूते हैं, यह और भी चमकने लगता है।
ਆਪਾਂ ਅਕਸਰ ਹੀ ਗੱਲ ਕਰਦੇ ਹਾਂ ਵੀ ਪ੍ਰਮਾਤਮਾ ਨਿੱਕੇ ਨਿੱਕੇ ਜੀਵਾਂ ਦੇ ਅੰਦਰ ਕਿੱਡੇ ਵੱਡੇ ਵੱਡੇ ਗੁਣ ਪੈਦਾ ਕਰ ਸਕਦਾ ਹਨਾ, ਉਹ ਪ੍ਰਮਾਤਮਾ ਕਰ ਸਕਦਾ।
यह इसलिए होता है क्योंकि बायोल्यूमिनेसेंट जीव हर चाल पर प्रतिक्रिया करते हैं। अगली बार जब आप समुंदर को चमकते देखें, इस प्राकृतिक जादू के पीछे की साइंस को याद रखें।
ਤੇ ਇਹਨਾਂ ਜੀਵਾਂ ਦੇ ਅੰਦਰ ਵੀ ਉਹ ਲਾਈਟ ਆ, ਤੇ ਕਿਉਂਕਿ ਸਾਰੀ ਦੁਨੀਆ ਲਾਈਟ ਦੇ ਨਾਲ ਚੱਲਦੀ ਆ। ਪ੍ਰਮਾਤਮਾ ਖੁਦ ਇੱਕ ਮਹਾ ਸ਼ਕਤੀ ਆ, ਸੂਰਜਾਂ ਦਾ ਸੂਰਜ ਆ, ਇੱਕ ਮਹਾ ਸੂਰਜ ਆ। ਆਹ ਜਿਹੜੀ ਮੱਛੀ ਆ, ਇਹ ਮੱਛੀ ਉਹ ਜਿਹੜਾ ਪਾਣੀ ਚਮਕਦਾ, ਉਹ ਪਾਣੀ ਨੂੰ ਇਹਨੇ ਵਰਤਣਾ ਸ਼ੁਰੂ ਕਰਤਾ ਆਪਣੀ ਜ਼ਿੰਦਗੀ ਦੇ ਵਿੱਚ। ਇਹਨੂੰ ਜਦੋਂ ਵੀ ਲੱਗਦਾ ਵੀ ਕੋਈ ਵੱਡੀ ਮੱਛੀ ਇਹਨੂੰ ਖਾਣ ਆਉਂਦੀ ਆ, ਤਾਂ ਇਹ ਆਪਣੇ ਮੂੰਹ ਦੇ ਵਿੱਚ ਉਹ ਪਾਣੀ ਭਰ ਕੇ ਰੱਖ ਲੈਂਦੀ ਆ, ਤੇ ਭਰ ਕੇ ਰੱਖਦੀ ਆ, ਦਸ ਵਾਰੀ ਉਹ ਪਾਣੀ ਨੂੰ ਇੱਦਾਂ ਛੱਡ ਸਕਦੀ ਆ। ਤੇ ਇਹ ਜਿੱਦਾਂ ਹੀ ਇਹਦੇ 'ਤੇ ਕੋਈ ਮੱਛੀ ਅਟੈਕ ਕਰਦੀ ਹੈ, ਪਾਣੀ ਛੱਡ ਦਿੰਦੀ ਆ ਉਹਦੇ ਮੂਹਰੇ। ਉਹ ਪਾਣੀ ਦੇ ਵਿੱਚੋਂ ਲਾਈਟ ਨਿਕਲਦੀ ਆ, ਕਿਉਂਕਿ ਸਮੁੰਦਰ ਦੇ ਵਿੱਚ ਹਨੇਰਾ ਹੁੰਦਾ, ਉਹ ਲਾਈਟ ਨਿਕਲਣ ਕਰਕੇ ਉਹ ਪਾਣੀ ਚਮਕਦਾ, ਤੇ ਉਹ ਜਦੋਂ ਚਮਕਦਾ ਇੰਨੇ ਟਾਈਮ ਨੂੰ ਇਹ ਵੱਡੀ ਮੱਛੀ ਨੂੰ ਕਹਿ ਲਓ ਵੀ ਭੁਲੇਖਾ ਦੇ ਕੇ, ਉਹਨੂੰ ਭੁਲੇਖੇ 'ਚ ਪਾ ਕੇ ਤੇ ਉੱਥੋਂ ਓਨੇ ਟਾਈਮ 'ਚ ਨਿਕਲ ਜਾਂਦੀ ਆ। ਸੋ ਇਹ ਮੱਛੀ ਨੇ ਉਹ ਪਾਣੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਬਚਾਅ ਦੇ ਵਾਸਤੇ ਵਰਤਣਾ ਸ਼ੁਰੂ ਕਰਤਾ। ਦੇਖੋ, ਉਸ ਅਕਾਲ ਪੁਰਖ ਵਾਹਿਗੁਰੂ ਨੇ ਕਿੱਦਾਂ ਇਸ ਮੱਛੀ ਨੂੰ ਇਹ ਚੀਜ਼ ਦੀ ਸੋਝੀ ਦਿੱਤੀ ਵੀ ਇਹ ਪਾਣੀ ਚਮਕਦਾ, ਮੈਂ ਇਹਨੂੰ ਆਪਣੀ ਜ਼ਿੰਦਗੀ 'ਚ ਵਰਤ ਸਕਦੀ ਹਾਂ ਤੇ ਆਪਣਾ ਬਚਾਅ ਕਰ ਸਕਦੀ ਹਾਂ। ਇਸੇ ਲਈ ਆਪਾਂ ਅਕਸਰ ਤੁਹਾਡੇ ਨਾਲ ਇਹ ਗੱਲ ਕਰਦੇ ਹੁੰਦੇ ਹਾਂ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਆ, ਜਦੋਂ ਉਹ ਆਪਦੇ ਬਣਾਏ ਹੋਏ ਇਹਨਾਂ ਜੀਵ ਜੰਤੂਆਂ ਨੂੰ ਇੱਦਾਂ ਦੀ ਸੋਝੀ ਦੇ ਸਕਦਾ, ਇਹਨਾਂ ਦੀ ਰੱਖਿਆ ਵਾਸਤੇ ਕੀ ਕੁਛ ਬਣਾ ਸਕਦਾ ਪਰਮਾਤਮਾ, ਤਾਂ ਇਨਸਾਨ ਦੀ ਰੱਖਿਆ ਕਿਉਂ ਨਹੀਂ ਕਰੂਗਾ, ਇਨਸਾਨ ਦੀ ਅਰਦਾਸ ਕਿਉਂ ਨਹੀਂ ਸੁਣੂਗਾ। ਜੇ ਤੁਹਾਡੀ ਅਰਦਾਸ ਨਹੀਂ ਸੁਣੀ ਗਈ, ਉਹਦੇ ਵਿੱਚ ਰੱਬ ਦਾ ਕੋਈ ਕਸੂਰ ਨਹੀਂ, ਮਤਲਬ ਕਿ ਸਾਡੇ ਵਿੱਚ ਕੋਈ ਕਮੀ ਆ, ਕੋਈ ਘਾਟ ਆ। ਧੰਨਵਾਦ।